ਨਮਸਕਾਰ ਜੀ, welcome Samana Today news. ਅੱਜ ਸਮਾਣਾ ਵਿਖੇ ਭਾਰਤ ਨੌਜਵਾਨ ਸਭਾ ਵੱਲੋਂ ਇੱਕ ਰੈਲੀ ਕੱਢੀ ਗਈ। ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਨੌਜਵਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਨੇ ਦੱਸਿਆ ਕਿ 2012 ਵਿੱਚ ਡੀਜੀਪੀ ਸ਼ਸ਼ੀਕਾਂਤ ਵੱਲੋਂ ਨਸ਼ਾਖੋਰਾਂ ਦੇ 135 ਬੰਦਿਆਂ ਦੀ ਲਿਸਟ ਜਾਰੀ ਕੀਤੀ ਗਈ ਸੀ, ਪਰ ਹੁਣ ਤੱਕ ਜਨਤਕ ਨਹੀਂ ਕੀਤੀ ਗਈ, ਕਿਉਂਕਿ ਉਹਨਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਨਾਮ ਸੀ। ਇਹ ਲਿਸਟ ਨੂੰ ਜਲਦ ਤੋਂ ਜਲਦ ਜਨਤਕ ਕੀਤਾ ਜਾਵੇ। ਅੱਜ ਪੂਰੇ ਪੰਜਾਬ ਵਿੱਚ ਨਸ਼ਾਖੋਰ 1200 ਬੰਦਿਆਂ ਦੀ ਲਿਸਟ ਬਣ ਚੁੱਕੀ ਹੈ। ਇਤਿਹਾਸਕ ਇਮਾਰਤ ਨੂੰ ਬੰਦ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪਿੰਡਾਂ ਵਿੱਚ ਖੇਡ ਗਰਾਊਂਡ ਬਣਾਏ ਜਾਣ, ਖੇਡਣ ਵਾਲੇ ਨੌਜਵਾਨਾਂ ਨੂੰ ਡਾਈਟ ਦਿੱਤੀ ਜਾਵੇ। 2012 ਦੀ ਹਾਈ ਕੋਰਟ ਲਿਸਟ ਵੀ ਜਾਰੀ ਕਰੇ। ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਨਸ਼ਾ ਬੰਦ ਕਰਨ ਦੇ ਵੱਡੇ ਵੱਡੇ ਵਾਅਦੇ ਕੀਤੇ ਗਏ, ਜਿਸ ਨੂੰ ਬੰਦ ਕਰਾਉਣ ਵਿੱਚ ਨਾਕਾਮ ਰਹੀ। ਇਹਨਾਂ ਨੇ ਬੰਦ ਤਾਂ ਕਰਾਉਣੇ ਸਨ, ਪੰਜਾਬ ਵਿੱਚ ਨਸ਼ਾ ਹੋਰ ਜ਼ਿਆਦਾ ਵੱਧ ਗਿਆ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਪੱਕੇ ਨੌਜਵਾਨਾਂ ਲਈ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ। ਨੌਜਵਾਨ ਭਾਰਤ ਸਭਾ ਜਿੰਦਾਬਾਦ। ਪਿੰਡਾਂ ਵਿੱਚ ਚੰਗੇ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ। ਨਸ਼ੇ ਨਹੀਂ, ਰੁਜ਼ਗਾਰ ਦਿਓ। ਨਸ਼ੇ ਨਹੀਂ, ਰੁਜ਼ਗਾਰ ਦਿਓ। ਪਿੰਡਾਂ ਅਤੇ ਸ਼ਹਿਰਾਂ ਵਿੱਚ ਚੰਗੇ ਖੇਡ ਗਰਾਊਂਡਾਂ ਦਾ ਪ੍ਰਬੰਧ ਕਰੋ।
ਮੇਰਾ ਨਾਮ ਦਵਿੰਦਰ ਸ਼ਬੀਲਪੁਰ, ਜ਼ਿਲ੍ਹਾ ਪ੍ਰਧਾਨ ਨੌਜਵਾਨ ਭਾਰਤ ਸਭਾ।
ਜਿਹੜੀ ਅੱਜ ਤੁਸੀਂ ਰੈਲੀ ਕਰ ਰਹੇ ਹੋ ਪੰਜਾਬ ਸਰਕਾਰ ਖਿਲਾਫ, ਇਹ ਕੀ ਕਾਰਨ ਹੈ?
ਅੱਜ ਨੌਜਵਾਨ ਭਾਰਤ ਸਭਾ ਵੱਲੋਂ ਸੂਬਾ ਪੱਧਰੀ ਸੱਦੇ ਤਹਿਤ ਪਟਿਆਲੇ ਸਮਾਣੇ ਦੇ ਵਿੱਚ ਅਸੀਂ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਨੌਜਵਾਨਾਂ ਦੀਆਂ ਮੰਗਾਂ ਨੇ। 2012 ਦੇ ਵਿੱਚ ਡੀਜੀਪੀ ਸ਼ਸ਼ੀਕਾਂਤ, ਪੰਜਾਬ ਦੇ ਡੀਜੀਪੀ ਨੇ ਸਾਬਕਾ, ਉਹਨਾਂ ਨੇ ਇੱਕ ਰਿਪੋਰਟ ਪੇਸ਼ ਕਰੀ ਸੀ ਵੀ ਨਸ਼ਿਆਂ ਦੇ ਖਿਲਾਫ ਇੱਕ ਰਿਪੋਰਟ ਸੀ, ਉਹਨਾਂ ਨੇ ਬਾਦਲ ਸਰਕਾਰ ਨੂੰ ਜਿਹੜੀ ਉਹ ਦਿੱਤੀ ਸੀ। ਉਸ ਦੇ ਵਿੱਚ 175 ਬੰਦਿਆਂ ਦਾ ਨਾਂ ਸੀ, ਜਿਹਦੇ ਵਿੱਚ ਅਕਾਲੀ ਦਲ ਦੇ ਸਭ ਤੋਂ ਪਹਿਲ ਨੰਬਰ ਤੇ ਸੀ ਬਿਕਰਮਜੀਤ ਮਜੀਠੀਆ, ਉਸ ਤੋਂ ਬਾਅਦ ਓਪੀ ਸੋਨੀ ਤੇ ਹੋਰ ਜਿਹੜੇ ਵੱਡੇ ਵੱਡੇ ਪੁਲਿਸ ਅਧਿਕਾਰੀ ਉਸ ਦੇ ਵਿੱਚ ਸ਼ਾਮਲ ਸੀ। ਨੌਜਵਾਨ ਭਾਰਤ ਸਭਾ ਮੰਗ ਕਰਦੀ ਹੈ ਕਿ ਉਸ ਰਿਪੋਰਟ ਨੂੰ ਜਨਤਕ ਕਰਕੇ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਜੇ ਉਸ ਸਮੇਂ ਸਰਕਾਰ ਉਸ ਤੇ ਕਾਰਵਾਈ ਕਰਦੀ, ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਉਹ ਨਸ਼ਾ ਨਹੀਂ ਸੀ ਹੋਣਾ। ਪਰ ਉਹ ਜਿਹੜੀ 175 ਬੰਦਿਆਂ ਦੀ ਜਿਹੜੀ ਲਿਸਟ ਸੀ, ਅੱਜ ਲਗਭਗ 1175 ਬੰਦਿਆਂ ਤੇ ਪਹੁੰਚ ਗਈ ਆ। ਅਸੀਂ ਜਿਹੜੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਸ ਰਿਪੋਰਟ ਨੂੰ ਜਿਹੜਾ ਜਨਤਕ ਕੀਤਾ ਜਾਵੇ ਤੇ ਉਸ ਤੇ ਕਾਰਵਾਈ ਕੀਤੀ ਜਾਵੇ। ਨਾਲ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਨੇ, ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਚੰਗੇ ਖੇਡ ਗਰਾਊਂਡ ਬਣਾਏ ਜਾਣ, ਨੌਜਵਾਨਾਂ ਨੂੰ ਜਿਹੜਾ ਉੱਥੇ ਕੋਚ ਪ੍ਰੋਵਾਈਡ ਕਰਾਏ ਜਾਣ, ਨੌਜਵਾਨਾਂ ਨੂੰ ਜਿਹੜਾ ਡਾਈਟ ਦਾ ਉਹਨਾਂ ਦਾ ਪੈਸਾ ਹੁੰਦਾ ਨੌਜਵਾਨਾਂ ਦਾ, ਉਹ ਉਹਨਾਂ ਨੂੰ ਜਿਹੜਾ ਦਿੱਤਾ ਜਾਵੇ। ਨਾਲ ਜਿਹੜਾ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ 80 ਲੱਖ ਦੇ ਕਰੀਬ ਬੇਰੁਜ਼ਗਾਰੀ ਆ, ਪਰ ਜੇ ਅਸੀਂ ਹਰੇਕ ਮਹਿਕਮੇ ਦੇ ਵਿੱਚ ਦੇਖੀਏ ਤਾਂ ਹਰੇਕ ਮਹਿਕਮੇ ਦੇ ਵਿੱਚ ਜਿਹੜੀ ਪੋਸਟਾਂ ਖਾਲੀ ਪਈਆਂ ਨੇ। ਨੌਜਵਾਨ ਭਾਰਤ ਸਭਾ ਮੰਗ ਕਰਦੀ ਆ ਕਿ ਉਹ ਜਿਹੜੀਆਂ ਪੋਸਟਾਂ ਨੂੰ ਜਿਹੜਾ ਭਰਿਆ ਜਾਵੇ, ਨੌਜਵਾਨਾਂ ਨੂੰ ਜਿਹੜਾ ਉੱਥੇ ਪੱਕਾ ਰੁਜ਼ਗਾਰ ਦਿੱਤਾ ਜਾਵੇ। ਚੌਥੀ ਮੰਗ ਆ ਜਿਹੜੀ ਅਸੀਂ ਪੂਰੇ ਪੰਜਾਬ ਦੇ ਨੌਜਵਾਨ ਉਠਾ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ, ਜਿਨ੍ਹਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ, ਸਾਡੀਆਂ ਇਤਿਹਾਸਕ ਇਮਾਰਤਾਂ ਨੇ। ਸਰਕਾਰ ਚਾਹੇ ਉਹ ਕੇਂਦਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਇਹ ਸਰਕਾਰਾਂ ਜਿਹੜੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਨੂੰ ਮਿਟਾਉਣਾ ਚਾਹੁੰਦੀਆਂ ਨੇ। ਇਸ ਦਾ ਇੱਕ ਹਿੱਸਾ ਅਸੀਂ ਜਲਿਆਂ ਵਾਲੇ ਬਾਗ ਦਾ ਦੇਖ ਸਕਦੇ ਹਾਂ, ਉੱਥੇ ਜਿਹੜਾ ਉਸ ਦਾ ਨਵੀਨੀਕਰਨ ਦੇ ਨਾਂ ਤੇ ਉਹਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ। ਨੌਜਵਾਨ ਭਾਰਤ ਸਭਾ ਮੰਗ ਕਰਦੇ ਆ ਵੀ ਪੂਰੇ ਪੰਜਾਬ ਦੀਆਂ ਜਿਹੜੀਆਂ ਇਤਿਹਾਸਕ ਇਮਾਰਤਾਂ ਨੇ, ਉਹਨਾਂ ਨੂੰ ਜਿਹੜਾ ਸਾਂਭਿਆ ਜਾਵੇ। ਅੱਜ ਅਸੀਂ ਇਸ ਮੰਗਾਂ ਨੂੰ ਲੈ ਕੇ ਜਿਹੜਾ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਮੰਗ ਪੱਤਰ ਭੇਜਣਾ, ਨਾਲ ਹੀ ਨਾਲ ਅਸੀਂ ਸੁਪਰੀਮ ਆਪਣਾ ਹਾਈ ਕੋਰਟ ਨੂੰ ਜਿਹੜਾ ਇੱਥੋਂ ਚੀਫ ਜਸਟਿਸ ਨੂੰ ਮੰਗ ਪੱਤਰ ਭੇਜਣਾ ਕਿ ਉਹ ਜਿਹੜੀ 2012 ਦੇ ਵਿੱਚ ਰਿਪੋਰਟ ਪੇਸ਼ ਕਰੀ ਸੀ, ਉਸ ਰਿਪੋਰਟ ਨੂੰ ਲਾਗੂ ਕਰਾਉਣ ਦੇ ਵਿੱਚ ਸਹਾਇਕ ਹੋਵੇ। ਪੰਜਾਬ ਸਰਕਾਰ ਇਸ ਨੂੰ ਇਸ ਕਰਕੇ ਲਾਗੂ ਨਹੀਂ ਕਰ ਰਹੀ ਕਿਉਂਕਿ ਅਕਾਲੀ ਦਲ ਦੇ ਜਿਹੜੇ ਉਹ ਵੀ ਉਸ ਦੇ ਵਿੱਚ ਵੱਡੇ ਲੀਡਰ ਸ਼ਾਮਲ ਸੀ, ਕਾਂਗਰਸ ਦੇ ਵੀ ਜਿਹੜੇ ਵੱਡੇ ਲੀਡਰ ਸ਼ਾਮਲ ਸੀ ਤੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਸ਼ਾਮਲ ਨੇ। ਇਸ ਕਰਕੇ ਅਸੀਂ ਹਾਈ ਕੋਰਟ ਤੋਂ ਵੀ ਮੰਗ ਕਰਦੇ ਹਾਂ ਕਿ ਉਸ ਤੇ ਜਿਹੜਾ ਇੱਕ ਬੈਂਚ ਬਣਾ ਕੇ ਉਸ ਤੇ ਜਿਹੜੀ ਕਾਰਵਾਈ ਕੀਤੀ ਜਾਵੇ। ਇਸ ਨੂੰ ਲੈ ਕੇ ਜਿਹੜੀ ਅਸੀਂ ਅੱਜ ਸਮਾਣਾ ਸ਼ਹਿਰ ਦੇ ਵਿੱਚ ਰੈਲੀ ਕਰਕੇ ਐਸਡੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹਾਂ।